ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਬਾਹਰ ਆ ਰਹੇ ਨੇ, ਬਹੁਤ ਵੱਡੀ ਖਬਰ ਆ ਪੰਜਾਬ ਦੇ ਲੋਕਾਂ ਲਈ, ਜਿਹੜਾ ਕਿ Amritpal Singh ਨੂੰ ਲੰਬੇ ਸਮੇਂ ਤੋਂ ਯਾਨੀ ਇੱਕ ਰਾਹਤ ਨਹੀਂ ਮਿਲੀ ਸੀ। ਹਾਈ ਕੋਰਟ ਦੇ ਦੋ ਜੱਜਾਂ ਦੇ ਫੈਸਲੇ ਨੇ ਬਾਜੀ ਪਲਟ ਦਿੱਤੀ ਹੈ। ਪੰਜਾਬ ਦੇ ਵਿੱਚ ਕਰਫਿਊ ਲੱਗ ਸਕਦਾ ਹੈ। ਔਰ ਜਿਹੜੀ ਇਹ ਖਬਰ ਹੈ, ਇਹ ਖਬਰ ਕੋਈ ਆਮ ਖਾਸ ਖਬਰ ਨਹੀਂ ਹੈਗੀ, ਕਿਉਂਕਿ ਇੱਕ ਵਕੀਲ ਪੰਜਾਬ ਦੇ ਅਮਰੀਕਾ ਦੇ ਵਿੱਚੋਂ, ਜਿਨ੍ਹਾਂ ਨੇ ਇਸ ਦਾ ਅੰਦਰੋਂ ਅੰਦਰੀ, ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਰਿਹਾ ਕਿ ਇਸ ਗੱਲ ਦਾ ਦਬਾਅ ਬਣਨਾ ਹੈ। 100 ਤੋਂ ਜ਼ਿਆਦਾ ਵੱਧ ਵਕੀਲਾਂ ਦੀ ਇੱਕ ਗਰੁੱਪ ਯਾਨੀ ਟੋਲੀ ਨੇ ਕਹਿ ਲਓ, ਉਹਨਾਂ ਦੀ ਜਥੇਬੰਦੀ ਨੇ ਕਹਿ ਲਓ, ਇੱਕ ਅਮਰੀਕਾ ਦੀ ਸਰਕਾਰ ਦੇ ਸਾਹਮਣੇ ਯਾਨੀ ਉਪ ਰਾਸ਼ਟਰਪਤੀ ਹੈਰੀ ਕਮਲਾ ਦੇ ਸਾਹਮਣੇ ਇੱਕ ਸਵਾਲ ਧਰੇ ਸੀ ਕਿ ਪੰਜਾਬ ਦੇ ਵਿੱਚ Amritpal Singh ਦੀ ਜਿੱਤ ਬਹੁਤ ਵੱਡੀ ਹੋਈ ਹੈ, ਕਿਉਂਕਿ ਤੁਹਾਨੂੰ ਉਹਦਾ ਇੱਕ ਮੈਂ ਸਬੂਤ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਕਮਲਾ ਹੈਰੀ ਉਪ ਰਾਸ਼ਟਰਪਤੀ ਹੈਗੀ ਅਮਰੀਕਾ ਦੀ, ਜਿਹਦੇ ਵਿੱਚ ਕਮਲਾ ਹੈਰੀ ਉਪ ਰਾਸ਼ਟਰਪਤੀ ਅਮਰੀਕਾ ਦੀ, ਉਹਨਾਂ ਨੇ ਕੀ ਕਿਹਾ ਔਰ ਉਸ ਤੋਂ ਬਾਅਦ ਸਾਡੇ ਵਕੀਲਾਂ ਨੇ Amritpal Singh ਦੇ ਹੱਕ ਦੇ ਵਿੱਚ ਕਿਵੇਂ ਯਾਨੀ ਮੁਹਿੰਮ ਸ਼ੁਰੂ ਕੀਤੀ ਸੀ। ਸੁਣੋ ਜਰਾ ਧਿਆਨ ਦੇ ਨਾਲ, Amritpal Singh ਦੀ ਬਹੁਤ ਵੱਡੀ ਜਿੱਤ ਦਾ ਯਾਨੀ ਇੱਕ ਨਮੂਨਾ ਦੇਖਣ ਜਾ ਰਹੇ ਹੋ। Amritpal Singh ਬਾਹਰ ਆਉਣ ਜਾ ਰਹੇ ਨੇ, ਸੁਣੋ।
पंजाब की लोकसभा सीटों में अब तक किसी भी उम्मीदवार को इतने बड़े मार्जिन से जीत नहीं मिली थी। अमृतपाल की जीत के बाद से ही उसकी रिहाई की मांग होने लगी। इसी बीच अमेरिकी सिख वकील जसप्रीत ਸਿੰਘ ने अमृतपाल की रिहाई को लेकर एक वीडियो बनाया। उसमें बताया कि उन्होंने अमृतपाल की रिहाई के लिए अमेरिका के उपराष्ट्रपति कमला हैरिस से बात की है। वकील जसप्रीत ने कहा, मैं पिछले 2-3 महीनों में उनसे दो बार मिल चुका हूं। मैंने उनसे माइग्रेशन के मुद्दों पर बात की। उन्होंने मुझे अपने कार्यालय आने का समय दिया है। मैं उनसे 11 जून को मिलूंगा। वकील जसप्रीत का मानना है कि अमृतपाल की गिरफ्तारी सही नहीं है। उसकी रिहाई के लिए वो भारत सरकार पर दबाव बनाने की तैयारी कर रहे हैं। इसके लिए उन्होंने 100 से अधिक अमेरिकी कांग्रेसियों को साथ जोड़ने की प्लानिंग की है। उन्होंने कहा, मैं पहली बार भारत से संबंधित किसी मुद्दे को इतने जोश के साथ उठा रहा हूं, क्योंकि अमृतपाल की जीत बहुत बड़ी जीत थी और उनको लगातार हिरासत में रखना मानवाधिकारों पर गंभीर सवाल खड़े करता है। Amritpal Singh जीत कर संसद पहुंच गए हैं, लेकिन वो जेल में हैं, इसलिए उनके समर्थक चाहते हैं कि वो जेल से रिहा हों और संसद में जाकर अपनी बात रखें।
ਅਮਰੀਕੀ ਸਿੱਖ ਵਕੀਲ ਨੇ ਕਮਲਾ ਹੈਰੀ ਯਾਨੀ ਉਪ ਰਾਸ਼ਟਰਪਤੀ ਅਮਰੀਕਾ ਦੀ, ਉਹਨਾਂ ਦੇ ਸਾਹਮਣੇ ਇੱਕ ਆਪਣੇ ਸਵਾਲ ਧਰੇ ਸੀ ਕਿ ਪਹਿਲੀ ਵਾਰ ਮੈਂ ਜ਼ਿੰਦਗੀ ਦੇ ਵਿੱਚ ਪੰਜਾਬ ਦੇ ਪ੍ਰਤੀ ਕੋਈ ਵੱਡੇ ਮੁੱਦੇ ਤੇ ਕੰਮ ਕਰਨ ਜਾ ਰਿਹਾ ਔਰ Amritpal Singh ਰਿਹਾ ਹੋਵੇ, ਕਿਉਂਕਿ ਜਿੱਤੇ ਹੋਏ ਐਮਪੀ ਨੂੰ ਜ਼ਿਆਦਾ ਦੇਰ ਰੱਖਣਾ ਕਿਤੇ ਨਾ ਕਿਤੇ ਮਾਨਵਤਾ ਦੇ ਨਾਲ ਖਿਲਾਫਤ ਹੈਗੀ, ਮਾਨਵਤਾ ਦੇ ਨਾਲ ਬਹੁਤ ਵੱਡਾ ਖਿਲਵਾੜ ਆ, ਕਿਉਂਕਿ Amritpal Singh Khadoor ਸਾਹਿਬ ਤੋਂ ਜਿੱਤਦੇ ਨੇ ਬਹੁਤ ਹੀ ਵੱਡੀ ਲੀਡ ਦੇ ਨਾਲ, 1,97,400 ਕੁਝ ਵੋਟਾਂ ਦੇ ਨਾਲ ਉਹਨਾਂ ਦੀ ਜਿੱਤ ਪ੍ਰਾਪਤ ਹੁੰਦੀ ਹੈ।
ਤਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਲਗਾਤਾਰ ਯਾਨੀ ਉਹਦੀ ਰਿਹਾਈ ਦੀ ਮੰਗ ਉੱਠ ਖੜਦੀ ਹੈ, ਤਾਂ ਦੂਜੇ ਪਾਸੇ ਪੰਜਾਬ ਦੀ ਸਰਕਾਰ ਆ ਜਾਂਦੀ ਹੈ ਤੇ ਜਿਹੜੀ ਕਰਫਿਊ ਲਾਉਣ ਦਾ ਮਾਹੌਲ ਬਣਾ ਦਿੰਦੀ ਹੈ। ਤਾਂ ਹੁਣ ਜਿਹੜਾ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ 10 ਮਾਰਚ ਰੱਖੀ ਗਈ ਹੈ, ਉਹਨਾਂ ਦੀ ਡੇਟ ਫਿਕਸ ਹੋ ਗਈ ਹੈ ਕਿ 10 ਮਾਰਚ ਨੂੰ ਅੰਮ੍ਰਿਤਪਾਲ ਸਿੰਘ ਪੰਜਾਬ ਦੀ ਧਰਤੀ ਤੇ ਹੋਣਗੇ। ਕਿਉਂ ਹੋਣਗੇ? ਕਿਉਂਕਿ ਹਾਈ ਕੋਰਟ ਦੇ ਜੱਜ, ਯਾਨੀ ਦੋਵੇਂ ਜੱਜਾਂ ਨੇ ਇੱਕ ਬਹੁਤ ਵੱਡਾ ਫੈਸਲਾ ਕੱਢਿਆ, ਜਿਹਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਕਿ ਪਟੀਸ਼ਨ ਪਾਈ ਹੋਈ ਹੈ, ਇੱਕ ਪਾਸੇ ਤਾਂ ਉਹਦੀ ਰਿਹਾਈ ਤੇ ਸੁਣਵਾਈ ਹੋਣੀ ਹੈ 12 ਮਾਰਚ ਨੂੰ, ਔਰ ਦੂਸਰੇ ਪਾਸੇ ਮੈਂਬਰਸ਼ਿਪ ਨੂੰ ਲੈ ਕੇ ਇੱਕ ਬਹੁਤ ਵੱਡਾ ਯਾਨੀ ਪੁਲੰਦਾ ਬਣਾਇਆ ਗਿਆ ਸੀ ਕਿ ਉਹਨਾਂ ਦੀ ਮੈਂਬਰਸ਼ਿਪ ਰੱਦ ਕਰ ਦੇਵਾਂਗੇ। ਦਰਅਸਲ ਇਹ ਸਰਕਾਰਾਂ ਦੀਆਂ ਬਣਾਈਆਂ ਹੋਈਆਂ ਚਾਲਾਂ ਨੇ ਕਿ ਇਹਦੀ ਜਿਹੜੀ ਮੈਂਬਰਸ਼ਿਪ ਆ ਅੰਮ੍ਰਿਤਪਾਲ ਸਿੰਘ ਦੀ, ਉਹਨੂੰ ਰੱਦ ਕੀਤਾ ਜਾਵੇ, ਉਹਦੀ ਪਾਵਰ ਖੋਹੀ ਜਾਵੇ, ਆਉਣ ਵਾਲੇ 27 ਦੇ ਵਿੱਚ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਨਾ ਬਣ ਜਾਏ। ਇਸ ਗੱਲ ਦਾ ਡਰ ਸਾਡੀ ਪੰਜਾਬ ਦੀ ਸਰਕਾਰ ਦੇ ਯਾਨੀ ਜ਼ਿਹਨ ਦੇ ਵਿੱਚ ਹੈ। ਤਾਂ ਹੁਣ ਅੰਮ੍ਰਿਤਪਾਲ ਸਿੰਘ ਨੂੰ ਬਾਹਰਲੇ ਮੁਲਕਾਂ ਤੱਕ ਯਾਨੀ ਵੱਡਾ ਸਮਰਥਨ ਮਿਲ ਰਿਹਾ। ਵਕੀਲ, ਸਿੱਖ ਅਮਰੀਕੀ ਵਕੀਲਾਂ ਨੇ, 100 ਤੋਂ ਜ਼ਿਆਦਾ ਵਕੀਲ ਨੇ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਯਾਨੀ ਇੱਕ ਮੁਹਿੰਮ ਚਲਾਈ ਸੀ। ਪਿਛਲੇ ਲੰਬੇ ਸਮੇਂ ਤੋਂ ਤੁਹਾਨੂੰ ਮੈਂ ਦੱਸਦਾ ਆ ਰਿਹਾ ਕਿ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਅਮਰੀਕਾ ਤੱਕ ਖੜ ਗਿਆ, ਯਾਨੀ ਉੱਥੋਂ ਦੀ ਉਪ ਰਾਸ਼ਟਰਪਤੀ ਨੇ ਉਪਰਾਲਾ ਕੀਤਾ ਕਿ ਭਾਈ ਇਹ ਗੱਲ ਸਹੀ ਹੈ ਕਿ ਅੰਮ੍ਰਿਤਪਾਲ ਸਿੰਘ ਇੱਕ ਜਿੱਤਿਆ ਹੋਇਆ ਨੁਮਾਇੰਦਾ, ਕਈ ਲੱਖ ਲੋਕਾਂ ਦੀਆਂ ਉਹਦੇ ਨਾਲ ਯਾਨੀ ਭਾਵਨਾਵਾਂ ਜੁੜੀਆਂ ਨੇ, ਸੋਚ ਜੁੜੀ ਹੈ, ਲੋਕਾਂ ਨੇ ਮਤਦਾਨ ਕੀਤਾ ਹੈ। ਤਾਂ ਅੰਮ੍ਰਿਤਪਾਲ ਸਿੰਘ ਨੂੰ ਜਿੰਨੇ ਵੀ ਵਿਰੋਧੀ ਪੰਜਾਬ ਦੇ, ਉਹਨਾਂ ਨੂੰ ਹੁਣ ਭਾਜੜਾਂ ਪੈਣਗੀਆਂ ਕਿ ਅੰਮ੍ਰਿਤਪਾਲ ਸਿੰਘ ਪੰਜਾਬ ਦੀ ਧਰਤੀ ਦੇ ਉੱਤੇ ਆਉਣ ਜਾ ਰਹੇ ਨੇ, ਕਿਉਂਕਿ ਅੰਮ੍ਰਿਤਪਾਲ ਸਿੰਘ ਉਹ ਯੋਧਾ ਕਿ ਪੰਜਾਬ ਦੇ ਨੌਜਵਾਨੀ ਨੂੰ ਬਚਾਉਣ ਨਿਕਲਿਆ ਔਰ ਪੰਜਾਬ ਦੀ ਸਰਕਾਰ ਤੋਂ ਜਰਿਆ ਨਹੀਂ ਗਿਆ, ਕਿਉਂਕਿ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਕੰਮ ਸੀ ਉਹ ਹੁਣ ਸਰਕਾਰ ਨੂੰ ਕਰਨਾ ਪੈ ਰਿਹਾ। ਕਿਉਂ? ਕਿਉਂਕਿ ਸਰਕਾਰ ਨੂੰ ਪਤਾ ਲੱਗ ਚੁੱਕਿਆ ਕਿ ਪੰਜਾਬ ਦੀ ਆਬਾਦੀ, ਪੰਜਾਬ ਦੇ ਲੋਕ ਸਾਡੇ ਤੋਂ ਪਿੱਛੇ ਹਟ ਗਏ ਨੇ ਤੇ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜਾ ਕਿ ਬਹੁਤ ਵੱਡੇ ਹੱਕ ਦੇ ਵਿੱਚ ਆਵਾਜ਼ ਬੁਲੰਦ ਹੋਣ ਲੱਗੀ ਹੈ। ਤਾਂ ਹੁਣ ਪੰਜਾਬ ਦੀ ਜਨਤਾ ਨੂੰ ਚਾਹੀਦਾ ਕਿ ਅਸੀਂ ਇਕਜੁੱਟ ਹੋ ਕੇ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਵਾਜ਼ ਨੂੰ ਬੁਲੰਦ ਕਰਨਾ। ਤਾਂ ਠੀਕ ਹੈ ਪੰਜਾਬੀਓ, ਮਿਲਦੇ ਹਾਂ ਅਗਲੇ ਟੌਪਿਕ ਤੇ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।